ਅਸੀਂ ਅੱਜ ਗੱਲ ਕਰ ਰਹੇ ਹਾਂ ਐਸਜੀਪੀਸੀ ਦੀ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਕੱਲ੍ਹ ਹੋਈ ਆ, ਉਹਦੇ 'ਚ ਦੋ ਤਿੰਨ ਉਹਨਾਂ ਨੇ ਫੈਸਲੇ ਲਏ ਆ। ਸਭ ਤੋਂ ਪਹਿਲਾਂ ਤੇ ਜਿਹੜਾ ਉਹਨਾਂ ਦਾ ਫੈਸਲਾ ਸੀ ਕਿ ਯੂਪੀ ਦੇ ਐਨਕਾਊਂਟਰ ਦੀ ਇੱਕ ਨਿਆਂਇਕ ਜਾਂਚ ਹੋਣੀ ਚਾਹੀਦੀ ਆ, ਇਹਦੇ ਨਾਲ ਅਸੀਂ ਬਿਲਕੁਲ ਸਹਿਮਤ ਆ, ਜ਼ਰੂਰ ਜਾਂਚ ਹੋਣੀ ਚਾਹੀਦੀ ਹੈ। ਅਸੀਂ ਵੀ ਇਸ ਜਾਂਚ ਦੀ ਮੰਗ ਕਰ ਰਹੇ ਹਾਂ ਕਿਉਂਕਿ ਕਈ ਸਵਾਲ ਉੱਠ ਰਹੇ ਨੇ ਇਸ ਐਨਕਾਊਂਟਰ ਬਾਰੇ। ਕੋਈ ਵੀ ਜਿਹੜਾ ਫੇਕ ਐਨਕਾਊਂਟਰ ਹੁੰਦਾ, ਪੰਜਾਬ ਨੇ ਇਹਦਾ ਬੜਾ ਸੰਤਾਪ ਭੁਗਤਿਆ ਵਾ। ਫੇਕ ਐਨਕਾਊਂਟਰ ਉਦੋਂ ਵੀ ਨਹੀਂ ਸੀ ਹੋਣੇ ਚਾਹੀਦੇ ਤੇ ਹੁਣ ਤੇ ਬਿਲਕੁਲ ਹੀ ਨਹੀਂ ਹੋਣੇ ਚਾਹੀਦੇ। ਔਰ ਜੇ ਸਰਕਾਰ ਨੂੰ ਲੱਗਦਾ ਵਾ ਕਿ ਇਹ ਸਹੀ ਐਨਕਾਊਂਟਰ ਸੀ ਤੇ ਫਿਰ ਜਾਂਚ ਦੀ ਕੀ ਪ੍ਰੋਬਲਮ ਹੈ? ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਬਾਕੀ ਜਿਹੜੇ ਦੋ ਦੂਜੇ ਮਸਲੇ ਨੇ, ਉਹ ਬੜੇ ਗੁੰਝਲਦਾਰ ਜੇ ਹੋ ਗਏ ਆ, ਉਹਨਾਂ ਬਾਰੇ ਕੁਝ ਵੀ ਕਲੈਰਿਟੀ ਨਾਲ ਕਹਿਣਾ ਜਿਹੜਾ ਵਾ ਕਾਫੀ ਮੁਸ਼ਕਲ ਆ। ਪਹਿਲੀ ਗੱਲ ਤਾਂ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜੇ ਸੁਖਬੀਰ ਸਿੰਘ ਬਾਦਲ ਨੂੰ ਸਿੰਘ ਸਾਹਿਬਾਨ ਵੱਲੋਂ ਸਜ਼ਾ ਲਾਈ ਗਈ ਸੀ, ਉਹ ਸਜ਼ਾ ਭੁਗਤ ਰਹੇ ਸਨ, ਪੂਰੀ ਕਰ ਰਹੇ ਸਨ, ਤੇ ਉਹਨਾਂ ਤੇ ਦਰਬਾਰ ਸਾਹਿਬ ਦੇ ਬਾਹਰ ਜਾਨਲੇਵਾ ਹਮਲਾ ਕਰਨਾ ਬਹੁਤ ਮੰਦਭਾਗੀ ਗੱਲ ਸੀ। ਲੇਕਿਨ ਇੱਕਦਮ ਉਸ ਤੋਂ ਬਾਅਦ ਐਸਜੀਪੀਸੀ ਆਪਣੀ ਅੰਤਰਿਮ ਕਮੇਟੀ ਮੀਟਿੰਗ ਕਰਕੇ ਉਹਨੂੰ ਪੰਥ ਤੋਂ ਛੇਕਣ ਦੀ ਗੱਲ ਕਰਦੇ ਆ, ਉਹ ਵੀ ਸ਼ਾਇਦ ਬਹੁਤ ਜਲਦਬਾਜ਼ੀ ਸੀ। ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਸੀ ਨਰੈਣ ਸਿੰਘ ਚੌੜਾ ਨੂੰ। ਨਰੈਣ ਸਿੰਘ ਚੌੜਾ ਇਸ ਵੇਲੇ ਹੁਣ ਵੀ ਹਿਰਾਸਤ ਦੇ ਵਿੱਚ ਨੇ ਔਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋਵੇਗੀ। ਮੇਰਾ ਨਹੀਂ ਖਿਆਲ ਕਿ ਇਸ ਗੱਲ ਦੇ ਵਿੱਚ ਜਿਹੜਾ ਸ਼੍ਰੀ ਅਕਾਲ ਤਖਤ ਆ ਜਾਂ ਐਸਜੀਪੀਸੀ ਆ, ਉਹਨਾਂ ਨੂੰ ਇਹਦੇ 'ਚ ਪੈਣਾ ਚਾਹੀਦਾ। ਹਾਂ, ਮਤਾ ਜ਼ਰੂਰ ਪਾਸ ਕਰ ਦਿੰਦੇ, ਬਹੁਤ ਮੰਦਭਾਗੀ ਗੱਲ ਆ ਔਰ ਮੇਰੇ ਖਿਆਲ ਉਹਨਾਂ ਨਾਲ ਹੀ ਬਹੁਤ ਹੋਣਾ ਸੀ, ਕਿਉਂਕਿ ਉਹਨਾਂ ਨੇ ਮਤਾ ਪਾਸ ਕੀਤਾ ਕਿ ਉਹਨੂੰ ਪੰਥ ਤੋਂ ਛੇਕਿਆ ਜਾਵੇ। ਲੋਕਾਂ ਦਾ ਪ੍ਰੈਸ਼ਰ ਪਿਆ, ਬਹੁਤ ਸਾਰੀਆਂ ਜਥੇਬੰਦੀਆਂ ਦਾ ਪ੍ਰੈਸ਼ਰ ਪਿਆ, ਕਈ ਲੋਕਾਂ ਨੇ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਵੀ ਬਿਆਨ ਦਿੱਤੇ ਤੇ ਇਸ ਕਰਕੇ ਉਹਨਾਂ ਨੂੰ ਉਸ ਬਿਆਨ ਤੋਂ ਵਾਪਸ ਆਉਣਾ ਪਿਆ ਔਰ ਆਪਣਾ ਜਿਹੜਾ ਪਹਿਲਾ ਮਤਾ ਸੀ ਉਹਨੂੰ ਰੱਦ ਕਰਨਾ ਪਿਆ। ਮੇਰਾ ਖਿਆਲ ਹੈ ਐਸਜੀਪੀਸੀ ਨੂੰ ਬਹੁਤ ਸੋਚ ਸਮਝ ਕੇ ਕੋਈ ਕਦਮ ਚੁੱਕਣਾ ਚਾਹੀਦਾ, ਜਲਦਬਾਜ਼ੀ ਦੇ ਵਿੱਚ ਕੋਈ ਕਦਮ ਨਹੀਂ ਚੁੱਕਣਾ ਚਾਹੀਦਾ। ਪਰ ਹਾਂ, ਮੈਂ ਫਿਰ ਕਹਿਣਾ ਚਾਹੁੰਦਾ ਵਾਂ ਕਿ ਜਿਵੇਂ ਦਰਬਾਰ ਸਾਹਿਬ ਦੇ ਬਾਹਰ ਨਰਾਇਣ ਸਿੰਘ ਚੌੜਾ ਨੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ, ਉਹ ਬਹੁਤ ਮੰਦਭਾਗਾ ਵਾ। ਇੱਕ ਸੈਂਕਟਿਟੀ ਹੁੰਦੀ ਹੈ ਇੱਕ ਥਾਂ ਦੀ, ਉਹ ਸੈਂਕਟਿਟੀ ਹਰ ਹਾਲਤ ਦੇ ਵਿੱਚ ਮੇਨਟੇਨ ਕਰਨੀ ਚਾਹੀਦੀ ਆ। ਜੇ ਉਹ ਸੈਂਕਟਿਟੀ ਅਸੀਂ ਗਵਾ ਦਿਆਂਗੇ ਤੇ ਫਿਰ ਆਪਾਂ ਦੂਜਿਆਂ ਤੋਂ ਕੀ ਆਸ ਕਰਾਂਗੇ? ਆਪਣੇ ਧਰਮ ਦੀ, ਆਪਣੇ ਸਭ ਤੋਂ ਜਿਹੜਾ ਸਰਵਉੱਚ ਸੰਸਥਾ ਵਾ, ਉੱਥੋਂ ਦੀ ਸੈਂਕਟਿਟੀ ਅਸੀਂ ਗਵਾ ਦਿਆਂਗੇ ਤੇ ਲੋਕਾਂ ਤੋਂ ਕੀ ਆਸ ਕਰਾਂਗੇ ਅਸੀਂ? ਦੂਜੀ ਗੱਲ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਆ, ਜੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਦੋਂ ਉਹਨਾਂ ਤੇ ਬਿਆਨ ਕੋਈ ਦੋਸ਼ ਲੱਗਾ ਸੀ ਤੇ ਵੈਸੇ ਤਾਂ ਉਹਨਾਂ ਨੂੰ ਚਾਹੀਦਾ ਵਾ ਕਿ ਆਪਣੇ ਆਪ ਅਸਤੀਫਾ ਦੇ ਦਿੰਦੇ ਹੋ। ਕਹਿੰਦੇ ਜੀ ਜੋ ਮਰਜ਼ੀ ਇਨਕੁਆਇਰੀ ਕਰ ਲਓ, ਕਿਉਂਕਿ ਇੱਕ ਜਥੇਦਾਰ ਦੇ ਉੱਤੇ ਇਲਜ਼ਾਮ ਲੱਗਾ ਵਾ ਔਰ ਜਥੇਦਾਰ ਇਲਜ਼ਾਮ ਦੇ ਨਾਲ ਆਪਣਾ ਅਹੁਦਾ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਉਹਦੀ ਪੂਰਤੀ ਨਹੀਂ ਕਰ ਸਕਦਾ। ਪਰ ਮੈਂ ਹੈਰਾਨ ਹਾਂ ਕਿ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹ ਬੜਾ ਕਲੀਅਰਲੀ ਸ਼ਾਇਦ ਉਹ ਸਿਆਸਤ ਨਾਲ ਪ੍ਰੇਰਿਤ ਸੀ, ਉਹ ਜਿਹੜਾ ਉਹਨਾਂ ਦੇ ਖਿਲਾਫ ਦੋਸ਼ ਵੀ ਹੈ, ਕਿਉਂਕਿ ਇੰਨੇ ਸਾਲਾਂ ਬਾਅਦ ਇਹੋ ਜਿਹਾ ਦੋਸ਼ ਲੱਗਣਾ ਜਿਹੜਾ ਉਹਦਾ ਕੋਈ ਮਾਇਨਾ ਨਹੀਂ ਰੱਖਦਾ। ਉਹ ਵੀ ਇੱਕ ਨਿੱਜੀ ਘਰੇਲੂ ਮਸਲਾ ਜਿਹੜਾ ਵਾ, ਹੁਣ ਤੱਕ ਕਿਉਂ ਨਹੀਂ ਉੱਠਿਆ? ਉਹ ਜਦੋਂ ਉਹ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਸੀ ਉਦੋਂ ਮਸਲਾ ਕਿਉਂ ਨਹੀਂ ਉੱਠਿਆ, ਹੁਣ ਕਿਉਂ ਉੱਠ ਰਿਹਾ ਵਾ? ਕਿਉਂਕਿ ਇਸ ਵੇਲੇ ਹੁਣ ਸਿਆਸਤ ਜਿਹੜੀ ਆ ਅਕਾਲੀ ਦਲ ਔਰ ਐਸਜੀਪੀਸੀ ਔਰ ਜਥੇਦਾਰ ਸਾਹਿਬਾਨ ਦੇ ਉੱਪਰ ਦੂਸ਼ਣਬਾਜ਼ੀ ਹੋ ਰਹੀ ਆ ਔਰ ਇਸ ਵੇਲੇ ਅਕਾਲੀ ਦਲ ਦੇ ਕੁਝ ਲੀਡਰਾਂ ਦੀ ਜਿਹੜੀ ਕੁਰਸੀ ਆ ਉਹ ਖਤਰੇ 'ਚ ਹੈ। ਕੀ ਇਸ ਕਰਕੇ ਇਹ ਦੋਸ਼ ਲੱਗਾ ਵਾ? ਖੈਰ, ਐਨੀਵੇ, ਉਹਨਾਂ ਨੂੰ ਆਪਣੇ ਆਪ ਅਸਤੀਫਾ ਦੇ ਦੇਣਾ ਚਾਹੀਦਾ ਸੀਗਾ। ਔਰ ਹੁਣ ਜੇ ਉਹਨਾਂ ਦੇ ਖਿਲਾਫ ਇਨਕੁਆਇਰੀ ਕੀਤੀ ਜਾ ਰਹੀ ਆ ਤੇ ਮੇਰਾ ਖਿਆਲ ਹੈ ਕਿ ਇਹ ਇਨਕੁਆਇਰੀ ਜਿਹੜੀ ਐਸਜੀਪੀਸੀ ਵੱਲੋਂ ਨਹੀਂ, ਇਹ ਸਿੰਘ ਸਾਹਿਬਾਨ ਵੱਲੋਂ ਇਹ ਇਨਕੁਆਇਰੀ ਜਿਹੜੀ ਆ ਇਹ ਹੋਣੀ ਚਾਹੀਦੀ ਆ। ਜਿਹੜਾ ਜਥੇਦਾਰ ਹਰਪ੍ਰੀਤ ਸਿੰਘ ਦਾ ਬਿਆਨ ਹੈ ਕਿ ਅਕਾਲੀ ਦਲ ਨੂੰ ਬਚਾ ਸਕਦੇ ਤੇ ਬਚਾ ਲਓ, ਇਹ ਸਿਆਸਤ ਨਾਲ ਪ੍ਰੇਰਿਤ ਆ। ਇਹ ਗੱਲ ਉਹਨਾਂ ਨੂੰ ਨਹੀਂ ਸੀ ਕਰਨੀ ਚਾਹੀਦੀ। ਇੱਕ ਜਥੇਦਾਰ ਸਾਹਿਬਾਨ ਨੂੰ ਸਿਰਫ ਆਪਣੇ ਆਪ ਨੂੰ ਧਰਮ ਤੱਕ ਹੀ ਸੀਮਿਤ ਰਹਿਣਾ ਚਾਹੀਦਾ, ਧਾਰਮਿਕ ਮਸਲਿਆਂ ਤੱਕ ਹੀ ਸੀਮਿਤ ਰਹਿਣਾ ਚਾਹੀਦਾ ਵਾ। ਠੀਕ ਆ, ਖੇਤਰੀ ਪਾਰਟੀ ਦੀ ਲੋੜ ਹੈ, ਪਰ ਖੇਤਰੀ ਪਾਰਟੀ ਦੀ ਲੋੜ ਆਮ ਲੋਕ ਕਹਿਣ ਨਾ ਵੀ ਖੇਤਰੀ ਪਾਰਟੀ ਦੀ ਲੋੜ ਆ, ਜਥੇਦਾਰ ਸਾਹਿਬ ਨੂੰ ਉਹਦੇ ਬਾਰੇ ਕੋਈ ਕਹਿਣ ਦੀ ਲੋੜ ਨਹੀਂ। ਪਰ ਇਹ ਜੋ ਕੁਝ ਵੀ ਹੋ ਰਿਹਾ ਵਾ, ਇਹਦੇ 'ਚ ਇੰਜ ਲੱਗਦਾ ਵਾ ਵੀ ਇਹ ਇੱਕ ਜਿਹੜੀ ਕੋਟਰੀ ਆ ਨਾ, ਉਹਦੀ ਝਲਕ ਆਉਂਦੀ ਆ ਵੀ ਉਹ ਕੋਟਰੀ ਕਰਵਾ ਰਹੀ ਆ। ਔਰ ਮੇਰੇ ਖਿਆਲ ਬਹੁਤ ਸਾਰੇ ਕਾਲਰਸ ਨੇ ਕਿਹਾ ਵੀ ਆ ਕਿ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਜਿਹੜੇ ਇਰਦ ਗਿਰਦ ਨੇੜੇ ਤੇੜੇ ਦੇ ਜਿਹੜੇ ਲੋਕ ਨੇ, ਉਹ ਸਭ ਕੁਝ ਇਹ ਕਰਾ ਰਹੇ ਆ। ਜੇ ਇਹਦੇ 'ਚ ਕੋਈ 1% ਵੀ ਸੱਚਾਈ ਹੈ ਤੇ ਇਹ ਮੇਰੇ ਖਿਆਲ ਸੁਖਬੀਰ ਸਿੰਘ ਬਾਦਲ ਦਾ ਖੁਦ ਨੁਕਸਾਨ ਹੋ ਰਿਹਾ ਵਾ। ਜਥੇਦਾਰ ਸਾਹਿਬ ਦੇ ਉੱਤੇ ਬਿਆਨਬਾਜ਼ੀ ਕਰਨੀ, ਜਥੇਦਾਰਾਂ ਨੂੰ ਇਸ ਮਸਲੇ ਦੇ ਵਿੱਚ ਸਿਆਸੀ ਮਸਲਿਆਂ 'ਚ ਲਪੇਟਣਾ ਜਿਹੜਾ ਵਾ, ਉਹ ਇੱਕ ਤੇ ਜਥੇਦਾਰਾਂ ਦੀ ਮਾਨ ਮਰਿਆਦਾ ਜਿਹੜੀ ਆ ਉਹਨੂੰ ਢਾਹ ਲੱਗਦੀ ਆ ਔਰ ਤੁਹਾਡਾ ਫਿਰ ਆਪਣਾ ਵੀ ਨੁਕਸਾਨ ਹੁੰਦਾ। ਸੋ ਜੋ ਵੀ ਹੋ ਰਿਹਾ ਵਾ ਇਹ ਬਹੁਤ ਅਨਫੋਰਚੂਨੇਟ ਆ ਔਰ ਅਸੀਂ ਆਸ ਕਰਦੇ ਹਾਂ ਵੀ ਇਹਨਾਂ ਸਭ ਨੂੰ ਕੋਈ ਨਾ ਕੋਈ ਜਲਦੀ ਤੋਂ ਜਲਦੀ ਜਿਹੜਾ ਵਾ ਇਹ ਕੋਈ ਸਬਕ ਸਿੱਖਣਗੇ ਔਰ ਆਪਾਂ ਇਸ ਦੂਸ਼ਣਬਾਜ਼ੀ ਤੋਂ ਆਪਾਂ ਗੁਰੇਜ਼ ਕਰਾਂਗੇ।